ਮਰਹੂਮ ਆਗੂ ਸਾਬਕਾ ਖੇਤੀਬਾੜੀ ਮੰਤਰੀ ਜੱਥੇਦਾਰ ਤੋਤਾ ਸਿੰਘ ਵੱਲੋਂ ਹਲਕਾ ਧਰਮਕੋਟ ਵਿੱਚ ਸ਼ੁਰੂ ਸੇਵਾ ਨਿਰੰਤਰ ਜਾਰੀ ਹੈ। ਇਸੇ ਪਰੰਪਰਾ ਨੂੰ ਅੱਗੇ ਤੋਰਦਿਆਂ ਹਲਕਾ ਧਰਮਕੋਟ ਤੇ ਹਲਕਾ ਇੰਚਾਰਜ ਬਰਜਿੰਦਰ ਸਿੰਘ ਮੱਖਣ ਬਰਾੜ ਨੇ ਹਲਕਾ ਧਰਮਕੋਟ ਤੋਂ ਸਮੂਹ ਵਰਕਰਾਂ ਤੇ ਅਹੁਦੇਦਾਰਾਂ ਤੇ ਹਲਕੇ ਦੀ ਸੰਗਤ ਵੱਲੋਂ ਭੇਜੇ ਲੰਗਰ ਸਮੱਗਰੀ ਦੇ ਭਰੇ ਟਰੱਕਾਂ ਨੂੰ ਅੱਜ ਦਰਬਾਰ ਸਾਹਿਬ ਲਈ ਲੰਗਰਾਂ ਲਈ ਰਵਾਨਾ ਕੀਤਾ ਹੈ। ਇਸ ਮੌਕੇ ਤੇ ਬਰਜਿੰਦਰ ਸਿੰਘ ਮੱਖਣ ਬਰਾੜ ਨੇ ਕਿਹਾ ਕਿ ਇਹ ਸੇਵਾ ਮਰਹੂਮ ਆਗੂ ਮੇਰੇ ਪਿਤਾ ਸਵਰਗੀ ਜੱਥੇਦਾਰ ਤੋਤਾ ਸਿੰਘ ਵੱਲੋਂ ਸ਼ੁਰੂ ਕੀਤੀ ਗਈ ਸੀ ਅਤੇ ਇਹ ਸੇਵਾ ਉਸੇ ਤਰ੍ਹਾਂ ਹੀ ਨਿਰੰਤਰ ਜਾਰੀ ਰਹੇਗੀ ਅਤੇ ਹਰ ਸਾਲ ਹਲਕੇ ਵਿੱਚੋਂ ਦਰਬਾਰ ਸਾਹਿਬ ਅੰਮ੍ਰਿਤਸਰ ਲਈ ਲੰਗਰਾਂ ਲਈ ਰਨ- ਰਸਦ ਨਿਰਵਿਘਨ ਭੇਜੀ ਜਾਵੇਗੀ। ਇਸ ਮੌਕੇ ਤੇ ਉਹਨਾਂ ਹਲਕੇ ਦੀ ਸਮੁੱਚੀ ਸੰਗਤ ਦਾ ਧੰਨਵਾਦ ਵੀ ਕੀਤਾ ਤੇ ਲੰਗਰਾਂ ਲਈ ਸਮੱਗਰੀ ਦੇ ਟਰੱਕ ਰਵਾਨਾ ਕੀਤੇ ਨੇ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਸੁਣੋ ਪੂਰੀ ਖਬਰ।
ਪ੍ਰਧਾਨ ਜੀ, ਅੱਜ ਹਲਕਾ ਧਰਮਕੋਟ ਵੱਲੋਂ ਜਿਹੜਾ ਲੰਗਰ ਵਿੱਚ ਸੇਵਾ ਪਾਉਣ ਲਈ ਜਿਹੜਾ ਰਾਸ਼ਨ ਲੈ ਕੇ ਸੰਗਤਾਂ ਜਾ ਰਹੀਆਂ ਬਰਾੜ ਸਾਹਿਬ ਦੀ ਗਾਈ ਕੀਤੀ ਹੈ।
ਜੋ ਅੱਜ ਇਹ ਮੈਂ ਸਮਝਦਾ ਬਹੁਤ ਸ਼ੁਭ ਦਿਹਾੜਾ ਹੈ, ਕਿਉਂਕਿ ਮਾਨਯੋਗ ਸਵਰਗੀ ਜਥੇਦਾਰ ਤੋਤਾ ਸਿੰਘ ਜੀ, ਜਿਨ੍ਹਾਂ ਨੇ ਕਿ ਪਰੰਪਰਾ ਦੀ ਸ਼ੁਰੂਆਤ ਕੀਤੀ ਸੀ ਔਰ ਉਹਨਾਂ ਦਾ ਮੰਨਦਾ ਸੀ ਵੀ ਹਰ ਘਰ ਦੇ ਵਿੱਚੋਂ ਤਿਲ ਫੁੱਲ ਜੋ ਵੀ ਆ ਗੁਰੂ ਕੇ ਲੰਗਰਾਂ ਦੇ ਵਿੱਚ ਪਵੇ, ਔਰ ਉਹਨਾਂ ਨੇ ਆਪਣੇ ਹਲਕੇ ਨੂੰ ਇਸ ਲਈ ਤੇ ਤੋਰਿਆ। ਔਰ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਸਾਰੇ ਹਲਕੇ ਦੇ ਆਗੂ ਸਾਹਿਬਾਨ ਔਰ ਵਰਕਰ ਸਾਹਿਬਾਨਾਂ ਨੇ ਮਿਲ ਕੇ ਪ੍ਰਭ ਰਜਿੰਦਰ ਸਿੰਘ ਮੱਖਣ ਬਰਾੜ ਹਲਕਾ ਇੰਚਾਰਜ ਧਰਮਕੋਟ ਦੀ ਅਗਵਾਈ ਦੇ ਵਿੱਚ ਇਹ ਤਿਲ ਫੁੱਲ ਜਿਹੜਾ ਇਕੱਠਾ ਕਰਕੇ ਉਹ ਗੁਰੂ ਕੇ ਲੰਗਰਾਂ ਦੇ ਵਿੱਚ ਲੈ ਕੇ ਜਾ ਰਹੇ ਆ, ਕਿਉਂਕਿ ਜਿੱਥੋਂ ਸਾਨੂੰ ਸਾਰੀਆਂ ਬਖਸ਼ਿਸ਼ਾਂ ਸ੍ਰੀ ਗੁਰੂ ਰਾਮਦਾਸ ਜੀ ਸੱਚੇ ਪਾਤਸ਼ਾਹ ਵੱਲੋਂ ਮਿਲਦੀਆਂ ਹਨ ਔਰ ਉਸ ਗੁਰੂ ਘਰ ਦੇ ਵਿੱਚ ਉੱਥੇ ਪਹੁੰਚ ਕੇ ਸਾਰਿਆਂ ਨੂੰ ਜਿਹੜੀ ਇਹ ਸੇਵਾ ਦਾ ਕਰਨ ਦਾ ਮੌਕਾ ਮਿਲਿਆ, ਉਹ ਬੜੇ ਭਾਗਾਂ ਵਾਲਾ ਹੈ ਹਲਕਾ ਕਿ ਜਿਨ੍ਹਾਂ ਨੂੰ ਇਹ ਸੇਵਾ ਦਾ ਮੌਕਾ ਮਿਲ ਰਿਹਾ, ਔਰ ਸਾਰਿਆਂ ਨੂੰ ਇਸ ਦੇ ਵਿੱਚ ਵੱਧ ਚੜ੍ਹ ਕੇ ਕੱਲ੍ਹ ਨੂੰ ਸੇਵਾ ਦੇ ਵਿੱਚ ਹਾਜ਼ਰ ਹੋਣ ਦੀ ਬੇਨਤੀ ਕਰਦੇ ਹਾਂ, ਕਿਉਂਕਿ ਅਜਿਹੇ ਸਮੇਂ ਜਿਹੜੇ ਬਾਰ-ਬਾਰ ਨਹੀਂ ਮਿਲਦੇ ਔਰ ਕਰਮਾਂ ਦੇ ਨਾਲ ਹੀ ਅਜਿਹੀਆਂ ਘੜੀਆਂ ਆਉਂਦੀਆਂ ਹਨ।
ਸਰਪੰਚ ਸਾਹਿਬ, ਰਾਸ਼ਨ ਲੈ ਕੇ ਪਹੁੰਚੇ ਦਰਬਾਰ ਸਾਹਿਬ ਲੈ ਕੇ ਜਾਣ ਲਈ ਹਲਕੇ ਦੇ ਵਿੱਚ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਸਹਿਯੋਗ ਮਿਲਿਆ ਪਿੰਡਾਂ ਨੂੰ?
ਗੱਲ ਇਉਂ ਆ ਜੀ, ਕਿਉਂਕਿ ਜੋ ਲੰਮੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਨੇ ਇਹ ਪਹਿਲਾਂ ਹਲਕੇ ਵਾਈਜ਼ ਚਲਾਈ ਸੀਗੀ ਲੰਗਰ ਦੀ ਸੇਵਾ, ਪਰ ਸਤਿਕਾਰਯੋਗ ਜਥੇਦਾਰ ਤੋਤਾ ਸਿੰਘ ਜੀ, ਜਿਨ੍ਹਾਂ ਨੇ ਕਿ ਦੇਸੀ ਸਾਲ ਜਿਵੇਂ ਆਪਾਂ ਚੇਤ ਦੀ ਸੰਗਰਾਂਦ ਨੂੰ ਨਵਾਂ ਸਾਲ ਕਹਿੰਦੇ ਹਾਂ, ਇਹਨਾਂ ਨੇ ਪੱਕਾ ਹੀ ਦਰਬਾਰ ਸਾਹਿਬ ਤੋਂ ਇਹ ਸੇਵਾ ਲੈ ਲਈ ਸੀ ਸੰਗਰਾਂਦ ਦੀ, ਨਵੇਂ ਸਾਲ ਦੀ, ਕਿ ਅਸੀਂ ਸਾਡਾ ਹਲਕਾ ਜਿਹੜਾ ਧਰਮਕੋਟ ਆ ਉਹ ਚੇਤ ਦੀ ਸੰਗਰਾਂਦ ਨੂੰ ਹਲਕਾ ਧਰਮਕੋਟ ਹਰ ਸਾਲ ਇੱਥੇ ਜਾਣੀ ਕਿ ਗੁਰੂ ਕਾ ਲੰਗਰ ਲਾਇਆ ਕਰੂਗਾ। ਗੁਰੂ ਰਾਮਦਾਸ ਦੀ ਬੜੀ ਕਿਰਪਾ ਹੈ, ਜਿਉਂ ਪਰੰਪਰਾ ਚਲਾਈ ਆ ਅਤੇ ਅਸੀਂ ਚੇਤ ਦੀ ਸੰਗਰਾਂਦ ਦੀ ਹਲਕਾ ਧਰਮਕੋਟ ਤੋਂ ਇਹ ਸੇਵਾ ਲਈ ਆ ਅਤੇ ਅੱਜ ਵੀ ਅਸੀਂ ਸਾਡੇ ਬਹੁਤ ਹੀ ਸਤਿਕਾਰਯੋਗ ਉਹਨਾਂ ਦੇ ਫਰਜ਼ੰਦ ਸਰਦਾਰ ਬਲਜਿੰਦਰ ਸਿੰਘ ਮੱਖਣ ਬਰਾੜ ਦੀ ਅਗਵਾਈ ਦੇ ਵਿੱਚ ਇੱਥੇ ਗੁਰੂ ਘਰ ਸੇਵਾ ਵਾਸਤੇ ਆਏ ਹਾਂ ਅਤੇ ਅੱਜ ਲੰਗਰ ਸਾਰੀ ਦਿਹਾੜੀ ਹਲਕਾ ਧਰਮਕੋਟ ਵੱਲੋਂ ਚੱਲੂਗਾ।
ਹੂੰ
ਬਰਾੜ ਸਾਹਿਬ, ਦਿਓ ਜਾਣਕਾਰੀ, ਅੱਜ ਜਿਹੜਾ ਸੰਗਤ ਵੱਲੋਂ ਜਿਹੜਾ ਹਲਕੇ ਵਿੱਚੋਂ ਰਾਸ਼ਨ ਇਕੱਠਾ ਕਰਕੇ ਦਰਬਾਰ ਸਾਹਿਬ ਭੇਜਿਆ ਜਾ ਰਿਹਾ।
ਬਿਲਕੁਲ ਜੀ, ਅੱਜ ਅਸੀਂ ਸਾਰੇ ਹੀ ਧਰਮਕੋਟ ਹਲਕੇ ਦੇ ਵਿਧਾਨ ਸਭਾ ਹਲਕਾ ਧਰਮਕੋਟ ਜ਼ਿਲ੍ਹਾ ਮੋਗੇ ਦੇ ਇਕੱਤਰਤ ਹੋਈ ਹੈ ਸੰਗਤ। ਵੱਡੇ ਰੂਪ ਵਿੱਚ ਸੰਗਤਾਂ ਨੇ ਬਹੁਤ ਵੱਡਾ ਸਹਿਯੋਗ ਹਰ ਸਾਲ ਦੀ ਤਰ੍ਹਾਂ ਪਾਇਆ। ਜਿਸ ਜਿਸ ਤਰ੍ਹਾਂ ਸਾਡੇ ਬਹੁਤ ਸਤਿਕਾਰਯੋਗ ਜਥੇਦਾਰ ਸਰਦਾਰ ਤੋਤਾ ਸਿੰਘ ਜੀ ਦੀ ਅਗਵਾਈ ਵਿੱਚ ਗੁਰੂ ਰਾਮਦਾਸ ਮਹਾਰਾਜ ਦੇ ਪਵਿੱਤਰ ਲੰਗਰਾਂ ਦੇ ਵਿੱਚ ਸਾਲ ਦੀ ਜਿਹੜੀ ਚੇਤ ਦੀ ਪਹਿਲੀ ਸੰਗਰਾਂਦ ਹੁੰਦੀ ਹੈ, ਉੱਥੇ ਲੰਗਰ ਪਾਣੀ ਪਹੁੰਚਦਾ ਕਰਦੇ ਆ ਔਰ ਸੱਚੇ ਪਾਤਸ਼ਾਹ ਦੇ ਦਰ ਦੇ ਉੱਪਰ ਜਿਹੜਾ ਲੰਗਰ ਤਿਆਰ ਹੁੰਦਾ, ਸੱਤ ਵਜੇ ਅਰਦਾਸ ਬੇਨਤੀ ਜਿਹੜੀ ਹੁੰਦੀ ਹੈ, ਉਹਦੇ ਵਿੱਚ ਧਰਮਕੋਟ ਦੇ ਸਾਰੇ ਹਲਕਾ ਜਿੰਨੇ ਵੀ ਆਉਂਦੇ ਵੀਰ ਉੱਥੇ ਖੜ੍ਹੇ ਹੁੰਦੇ ਆ ਔਰ ਉਹਦੇ ਵਿੱਚ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਆ। ਤਿਲ ਫੁੱਲ ਜਿਹੜੇ ਵੀ ਵੀਰ ਨੇ ਪਾਇਆ, ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਅੱਜ ਟਰੱਕਾਂ ਦੇ ਵਿੱਚ ਜਿਹੜਾ ਸਮਾਨ ਜਾ ਰਿਹਾ ਔਰ ਜਿਸ ਤਰ੍ਹਾਂ ਦੀ ਸਾਨੂੰ ਉਹਨਾਂ ਨੇ ਲਿਖਾ ਕੇ ਜਾਂ ਲਿਖ ਕੇ ਦਿੱਤਾ ਕਿ ਵੀ ਆਹ ਆਹ ਚੀਜ਼ਾਂ ਦੀ ਜ਼ਰੂਰਤ ਹੈ, ਤੇ ਸੰਗਰਾਂਦ ਵਾਲੇ ਦਿਨ ਕੁਦਰਤੀ ਗੱਲ ਆ, ਸੰਗਤ ਵੀ ਬਹੁਤ ਵੱਡੇ ਰੂਪ 'ਚ ਪਹੁੰਚਦੀ ਹੈ, ਤਾਂ ਉਹਨਾਂ ਦੇ ਵਾਸਤੇ ਜਿਹੜਾ ਇਹ ਚੌਦਾਂ ਤਰੀਕ ਦਾ ਲੰਗਰ ਤਿਆਰ ਹੋਊਗਾ, ਉਹ ਦਰਬਾਰ ਸਾਹਿਬ ਦੇ ਵਿੱਚ ਜਿਹੜਾ ਲੰਗਰਾਂ ਦੇ ਵਿੱਚ ਤਿਆਰ ਹੋਣਾ ਗੁਰੂ ਰਾਮਦਾਸ ਮਹਾਰਾਜ ਦੇ ਪਵਿੱਤਰ ਲੰਗਰਾਂ 'ਚ, ਉਹ ਧਰਮਕੋਟ ਦੀ ਸੰਗਤ ਵੱਲੋਂ ਭੇਜੇ ਗਏ ਸਮਾਨ ਦੇ ਰਾਹੀਂ ਜਿਹੜਾ ਤਿਆਰ ਹੋਣਾ। ਤੇ ਸਾਨੂੰ ਬਹੁਤ ਇਸ ਗੱਲ ਦੀ ਖੁਸ਼ੀ ਹੁੰਦੀ ਆ ਔਰ ਅਸੀਂ ਬੇਨਤੀ ਵੀ ਕਰਾਂਗੇ ਵੀ ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਪਰੰਪਰਾ ਤੋਰੀ ਸੀ ਕਿ ਹਰੇਕ ਹਲਕਾ ਹਰ ਸੰਗਰਾਂਦ ਤੇ ਆਪਣੀ ਆਪਣੀ ਡਿਊਟੀ ਨਿਭਾਉਂਦਾ ਸੀ, ਤੇ ਉਹ ਪਰੰਪਰਾ ਨੂੰ ਮੁੜ ਤੋਂ ਲਾਗੂ ਕੀਤਾ ਜਾਵੇ। ਸਾਡੇ ਸਤਿਕਾਰਯੋਗ ਲੀਡਰ ਸਾਹਿਬਾਨ ਜ਼ਰੂਰ ਇਸ ਗੱਲ ਨੂੰ ਤਵੱਜੋ 'ਚ ਲੈਣ ਔਰ ਨਾਲ ਅਸੀਂ ਜ਼ਰੂਰ ਬੇਨਤੀ ਕਰਾਂਗੇ ਵੀ ਜਿਹੜੇ ਵੀ ਸੱਜਣਾਂ ਨੇ ਬਹੁਤ ਸਹਿਯੋਗ ਪਾਇਆ, ਉਹਦੇ ਨਾਲ ਖਾਸ ਤੌਰ ਤੇ ਧੰਨਵਾਦ। ਔਰ ਇਹ ਨਹੀਂ ਕਿ ਇਕੱਲਾ ਸਮਾਨ ਭੇਜ ਕੇ ਅਸੀਂ ਵੀ ਇਹ ਆਪਾਂ ਸਾਰੇ ਘਰਾਂ ਨੂੰ ਚਲੇ ਜਾਣਾ, ਬਲਕਿ ਸਾਰੇ ਉੱਥੇ ਪਹੁੰਚ ਰਹੇ ਆ। ਕੱਲ੍ਹ ਨੂੰ ਆਪਦੇ ਵੱਲੋਂ ਜਿਵੇਂ ਸਬਜ਼ੀ ਕੱਟਣ ਅਤੇ ਹੋਰ ਸੇਵਾ ਜਿਹੜੀ ਆ ਉਹ ਨਿਭਾਉਣਗੇ ਸ਼ਾਮ ਨੂੰ, ਔਰ ਤੜਕੇ ਵਾਸਤੇ ਲੰਗਰਾਂ ਦੀ ਜਿਹੜੀ ਤਿਆਰੀ ਆ ਕੱਲ੍ਹ ਸ਼ਾਮ ਨੂੰ ਜਿਹੜੀ ਹੋਣ ਹੋ ਜਾਣੀ ਹੈ, ਉਹਦੇ ਵਾਸਤੇ ਜਿਹੜੀ ਸੇਵਾ ਵੀ ਕਰਨਗੇ ਔਰ ਉੱਥੇ ਬਕਾਇਦਾ ਇਹਨਾਂ ਦੇ ਵਾਸਤੇ ਰਹਿਣ ਵਾਸਤੇ ਵੀ ਇੰਤਜ਼ਾਮ ਕੀਤੇ ਗਏ ਆ। ਔਰ ਸਾਰਾ ਸੰਗਤ ਉੱਥੇ ਆਪਦੇ ਵੱਲੋਂ ਜਿਹੜਾ ਤਿਲ ਫੁੱਲ ਲੈ ਕੇ ਗਈ ਆ, ਉਹਨੂੰ ਜਿਹੜਾ ਉਹਨੂੰ ਮਤਲਬ ਭੋਜਨ ਵਿੱਚ ਤਿਆਰ ਕਰਕੇ ਉਹ ਵੀ ਸਾਰਾ ਸੰਗਤਾਂ ਆਪ ਵਰਤਾਉਣ ਵਾਸਤੇ ਵੀ ਆਪਦੇ ਵੱਲੋਂ ਸੇਵਾ ਨਿਭਾਉਣਗੀਆਂ। ਇਸ ਵਾਸਤੇ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਆਈ ਹੋਈ ਸਾਰੀ ਸੰਗਤ ਦਾ ਧੰਨਵਾਦ। ਤੇ ਆਉਣ ਵਾਲੇ ਸਮੇਂ ਵਿੱਚ ਜਿਹੜੇ ਵੀਰਾਂ ਕੋਲੇ ਨਹੀਂ ਵੀ ਸੁਨੇਹਾ ਪਹੁੰਚਿਆ, ਉਹ ਅਗਾਂਹ ਵਾਲੇ ਸਮੇਂ ਵਾਸਤੇ ਜ਼ਰੂਰ ਤਿਆਰ ਰਹਿਣ। ਇਸੇ ਤਰ੍ਹਾਂ ਨਿਰੰਤਰ ਸੇਵਾ ਇਹ ਜਾਰੀ ਰਹੂਗੀ। ਗੁਰੂ ਸਾਹਿਬ ਕਿਰਪਾ ਕਰਨ, ਇਸੇ ਤਰ੍ਹਾਂ ਧਰਮਕੋਟ ਹਲਕਾ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੇ ਪਵਿੱਤਰ ਸਥਾਨ ਦੇ ਨਾਲ ਇਸੇ ਤਰ੍ਹਾਂ ਜੁੜਿਆ ਰਹੇ। ਬਹੁਤ ਬਹੁਤ ਸਭ ਦਾ ਧੰਨਵਾਦ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੋਗਾ ਤੋਂ ਸਰਬਜੀਤ ਰੌਲੀ ਦੀ ਰਿਪੋਰਟ।